ਪੈਟਰੋਲ ਪੰਪਾਂ ਤੇ ਪੈਟਰੋਲ ਪਵਾਉਣ ਤੋਂ ਪਹਿਲਾਂ ਇਸ ਖਬਰ ਨੂੰ ਜ਼ਰੂਰ ਸੁਣਿਓ, ਕਿਉਂਕਿ ਹੁਣ ਜਦੋਂ ਤੁਸੀਂ ਪੈਟਰੋਲ ਪੰਪ ਤੇ ਜਾਓਗੇ ਤਾਂ ਇੱਕ ਡਿਵਾਈਸ ਜਿਹੜੀ ਆ ਉਸ ਦੀ ਘੰਟੀ ਵੱਜੇਗੀ ਤੇ ਤੁਹਾਡੀ ਚੋਰੀ ਫੜੀ ਜਾਵੇਗੀ। ਹਾਲਾਂਕਿ ਹੁਣ ਇਹ ਪੈਟਰੋਲ ਪੰਪਾਂ ਤੇ ਸਰਕਾਰ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਪੈਟਰੋਲ ਪੰਪਾਂ ਤੇ ਇੱਕ ਅਜਿਹਾ ਡਿਵਾਈਸ ਲਗਾਇਆ ਜਾਵੇਗਾ ਜਿੱਥੇ ਕਿ ਪੈਟਰੋਲ ਪੰਪ ਤੇ ਉੱਥੇ ਪੈਟਰੋਲ ਪਵਾਉਣ ਆਏ ਹਰ ਇੱਕ ਵਾਹਨ ਨੂੰ ਸਕੈਨ ਕਰੇਗਾ ਉਹ ਡਿਵਾਈਸ, ਔਰ ਜਿਸ ਤੋਂ ਬਾਅਦ ਫਿਰ ਜਿਹੜਾ ਚੋਰੀ ਕਰਦਾ, ਯਾਨੀ ਕਿ ਕੋਈ ਅਪਰਾਧੀ ਪਾਇਆ ਗਿਆ, ਤਾਂ ਉਸ ਤੋਂ ਬਾਅਦ ਉਹ ਡਿਵਾਈਸ ਦੀ ਘੰਟੀ ਵੱਜੇਗੀ। ਜਾਣਕਾਰੀ ਕੀ ਹੈ, ਆਖਰ ਕਿਹਨਾਂ ਨੂੰ ਫੜਿਆ ਜਾਵੇਗਾ, ਕੀ ਕੁਝ ਐਕਸ਼ਨ ਨੇ ਸਰਕਾਰ ਨੇ ਲਏ ਨੇ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਜੇਕਰ ਤੁਸੀਂ ਦਿੱਲੀ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਡੇ ਕੋਲ UPCC certificate ਨਹੀਂ ਆ ਤਾਂ ਤੁਹਾਡੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਦਿੱਲੀ ਦੇ ਪੈਟਰੋਲ ਪੰਪਾਂ ਉੱਤੇ ਅਜਿਹੇ ਅਨੋਖੇ ਉਪਕਰਨ ਲਗਾਏ ਗਏ ਨੇ ਜੋ ਪੰਪ ਉੱਤੇ ਆਉਣ ਵਾਲੇ ਹਰ ਵਾਹਨ ਨੂੰ ਸਕੈਨ ਕਰੇਗਾ। ਪੈਟਰੋਲ ਪੰਪ ਤੇ ਲਗਾਏ ਗਏ ਕੈਮਰੇ ਨੂੰ ਵੀ ਇਸ ਡਿਵਾਈਸ ਨਾਲ ਕਨੈਕਟ ਕੀਤਾ ਜਾਵੇਗਾ। ਇਸ ਦੌਰਾਨ ਇਸ ਡਿਵਾਈਸ ਦੀ ਜਾਣਕਾਰੀ ਪ੍ਰਾਪਤ ਕਰਦੇ ਔਰ ਤੁਹਾਡੇ ਕੋਲ ਵਾਹਨ ਦੇ ਵਿੱਚ PUC certificate ਨਹੀਂ ਆ ਤਾਂ ਸਪੀਕਰ ਦੇ ਵਿੱਚੋਂ ਆਵਾਜ਼ ਆਵੇਗੀ। ਇਸ ਤੋਂ ਬਾਅਦ ਪੋਰਟਲ ਉੱਤੇ ਜਾਣਕਾਰੀ ਆਵੇਗੀ ਕਿ ਗੱਡੀ ਕਿੰਨੀ ਕੁ ਪੁਰਾਣੀ ਹੈ ਤੇ ਇਸ ਦੇ ਕੋਲ UPC ਹੈ ਜਾਂ ਫਿਰ ਨਹੀਂ। ਦਰਅਸਲ ਇਹ ਸਾਰੀ ਕਵਾਇਦ ਸਰਕਾਰ ਨੇ ਫੈਸਲੇ ਤੋਂ ਬਾਅਦ ਸ਼ੁਰੂ ਹੋਈ ਹੈ। 1 ਅਪ੍ਰੈਲ ਤੋਂ 15 ਸਾਲ ਪੁਰਾਣੇ ਸਾਰੇ ਵਾਹਨਾਂ ਨੂੰ ਪੈਟਰੋਲ ਪੰਪ ਤੋਂ ਇੰਧਣ ਨਹੀਂ ਮਿਲੇਗਾ। ਡਿਵਾਈਸਾਂ ਨੂੰ ਉਸੇ ਦੇਸ਼ ਵਿੱਚ ਸਥਾਪਿਤ ਕੀਤਾ ਗਿਆ। UPC certificate ਕੀ ਹੈ? ਤੁਹਾਨੂੰ ਦੱਸ ਦਈਏ ਕਿ UPC certificate, ਜਿਸ ਨੂੰ ਪ੍ਰਦੂਸ਼ਣ ਕੰਟਰੋਲ ਸਰਟੀਫਿਕੇਟ ਵੀ ਕਿਹਾ ਜਾਂਦਾ ਹੈ, ਇਹ ਮਹੱਤਵਪੂਰਨ ਦਸਤਾਵੇਜ਼ ਹੈ ਜੋ ਇਹ ਪ੍ਰਮਾਣਿਤ ਕਰਦਾ ਹੈ ਕਿ ਤੁਹਾਡਾ ਵਾਹਨ ਪ੍ਰਦੂਸ਼ਣ ਕੰਟਰੋਲ ਨਿਯਮਾਂ ਦੀ ਪਾਲਣਾ ਕਰਦਾ ਹੈ ਤੇ ਇਹ ਭਾਰਤ ਵਿੱਚ ਮੋਟਰ ਵਾਹਨ ਚਲਾਉਣ ਲਈ ਲਾਜ਼ਮੀ ਹੈ। UPC certificate ਇੱਕ ਯਕੀਨੀ ਬਣਾਉਂਦਾ ਹੈ ਕਿ ਤੁਹਾਡਾ ਵਾਹਨ ਸੜਕ ਉੱਤੇ ਪ੍ਰਦੂਸ਼ਣ ਨਹੀਂ ਵਧਾ ਰਿਹਾ ਤੇ ਵਾਤਾਵਰਣ ਨੂੰ ਸੁਰੱਖਿਅਤ ਰੱਖ ਰਿਹਾ, ਜਿਸ ਕਰਕੇ ਹੁਣ UPC certificate ਲਈ ਤੁਸੀਂ ਆਪਣੇ ਵਾਹਨ ਨੂੰ ਕਿਸੇ ਵੀ ਅਧਿਕਾਰਿਤ ਪ੍ਰਦੂਸ਼ਣ ਜਾਂਚ ਕੇਂਦਰ UPC centre ਵਿੱਚ ਲਿਜਾ ਕੇ UPC ਜਿਹੜਾ ਟੈਸਟ ਕਰਵਾ ਸਕਦੇ ਹੋ ਤੇ ਉਸ ਨੂੰ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ। ਤੇ ਜਦੋਂ ਹੁਣ ਤੁਸੀਂ ਦਿੱਲੀ ਦੇ ਵਿੱਚ ਪੈਟਰੋਲ ਪੰਪਾਂ ਤੇ ਪੈਟਰੋਲ ਪਵਾਉਣ ਜਾਓਗੇ ਤਾਂ ਉੱਥੇ ਤੁਹਾਡੇ ਸਾਰੇ ਵਾਹਨ ਦੇ ਜਿਹੜੇ ਤੁਹਾਡੇ ਸਾਰਿਆਂ ਦੇ ਵਾਹਨ ਨੇ ਉਹ ਸਕੈਨ ਕੀਤੇ ਜਾਣਗੇ, ਔਰ ਸਕੈਨ ਕਰਨ ਤੋਂ ਬਾਅਦ ਜੇਕਰ ਤੁਹਾਡੇ ਕੋਲ UPC certificate ਨਹੀਂ ਹੋਵੇਗਾ, ਯਾਨੀ ਕਿ ਪ੍ਰਦੂਸ਼ਣ ਦਾ ਸਰਟੀਫਿਕੇਟ ਨਹੀਂ ਹੋਵੇਗਾ, ਤਾਂ ਉਸ ਤੋਂ ਬਾਅਦ ਉਸ ਡਿਵਾਈਸ ਦੇ ਵਿੱਚੋਂ ਘੰਟੀ ਦੀ ਆਵਾਜ਼ ਆਵੇਗੀ ਤੇ ਉਸ ਤੋਂ ਬਾਅਦ ਤੁਹਾਡੇ ਉੱਤੇ ਕਾਰਵਾਈ ਵੀ ਹੋ ਸਕਦੀ ਹੈ। 1 ਅਪ੍ਰੈਲ ਤੋਂ 15 ਸਾਲ ਪੁਰਾਣੇ ਜਿਹੜੇ ਵੀ ਵਾਹਨ ਨੇ ਉਹਨਾਂ ਨੂੰ ਇੰਧਣ ਮਿਲਣਾ ਬੰਦ ਹੋ ਜਾਵੇਗਾ। ਯਾਨੀ ਕਿ ਹੁਣ ਸਰਕਾਰ ਇੱਕ ਵੱਡਾ ਉਪਰਾਲਾ ਕਰਦੀ ਹੋਈ ਦਿਖਾਈ ਦੇ ਰਹੀ ਹੈ। ਸਰਕਾਰ ਦਾ ਇਹ ਐਕਸ਼ਨ ਹੈ ਔਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਇਹ ਵੱਡੇ ਉਪਰਾਲੇ ਜਿਹੜੇ ਨੇ ਉਹ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ। ਦਿੱਲੀ ਦੇ ਪੈਟਰੋਲ ਪੰਪਾਂ ਦੇ ਉੱਤੇ ਇੱਕ ਡਿਵਾਈਸ ਲੱਗਣ ਵਾਲੀ ਹੈ। ਇਸ ਡਿਵਾਈਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੁਣ ਬਹੁਤ ਸਾਰੀਆਂ ਚੀਜ਼ਾਂ ਫੜੀਆਂ ਜਾਣਗੀਆਂ, ਯਾਨੀ ਕਿ ਹੁਣ UPC certificate ਤੁਹਾਡੇ ਕੋਲ ਹੋਣਾ ਬੇਹੱਦ ਜ਼ਰੂਰੀ ਹੈ ਤੇ ਜੇਕਰ ਨਹੀਂ ਹੈ ਤਾਂ ਤੁਸੀਂ ਮੁਸ਼ਕਲ ਦੇ ਵਿੱਚ ਆ ਸਕਦੇ ਹੋ, ਕਿਉਂਕਿ ਇਹ ਸਰਕਾਰ ਦਾ ਉਪਰਾਲਾ ਹੈ। ਸਰਕਾਰ ਨੇ ਉਹਨਾਂ ਲੋਕਾਂ ਨੂੰ ਫੜਨਾ ਹੈ ਜਿਨ੍ਹਾਂ ਦੇ ਕੋਲ UPC certificate ਨਹੀਂ ਹੈਗਾ ਔਰ ਜਿਸ ਤੋਂ ਬਾਅਦ ਜਿਨ੍ਹਾਂ ਦੇ ਵੱਲੋਂ ਹੁਣ ਪੁਰਾਣੇ ਵਾਹਨ ਚਲਾਏ ਜਾ ਰਹੇ ਨੇ, ਤਾਂ ਉਹਨਾਂ ਸਾਰਿਆਂ ਦੀ ਸਕੈਨਿੰਗ ਜਿਹੜੀ ਉਸ ਡਿਵਾਈਸ ਦੇ ਵਿੱਚ ਹੋਵੇਗੀ ਔਰ ਉਸ ਤੋਂ ਬਾਅਦ ਤੁਹਾਡੇ ਉੱਤੇ ਵੱਡੇ ਐਕਸ਼ਨ ਲਿੱਤੇ ਜਾ ਸਕਦੇ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ, ਜਾਣਕਾਰੀ ਵਧੇਰੇ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ। ਦਿੱਲੀ ਸਰਕਾਰ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੈ। ਦਿੱਲੀ ਸਰਕਾਰ ਦੇ ਵੱਲੋਂ ਵੱਡੇ ਤੋਂ ਵੱਡਾ ਕਦਮ ਚੱਕਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਸਰਕਾਰ ਨਵੀਆਂ ਨੀਤੀਆਂ, ਨਵੇਂ ਕਾਨੂੰਨ ਲੈ ਕੇ ਆ ਰਹੀ ਹੈ ਔਰ ਲੋਕਾਂ ਦੀ ਧੋਖਾਧੜੀ, ਚੋਰੀ, ਠੱਗੀ ਨੂੰ ਫੜਨ ਦੇ ਲਈ ਸਰਕਾਰ ਐਕਸ਼ਨ ਦੇ ਮੋਡ ਦੇ ਵਿੱਚ ਆ ਚੁੱਕੀ ਹੈ। ਐਕਸ਼ਨ ਦੇ ਵਿੱਚ ਸਰਕਾਰ ਦੀ ਹੁਣ ਇਹ ਪਹਿਲ ਕਦਮੀ ਦੇਖਣ ਨੂੰ ਮਿਲੀ ਹੈ, ਜਿੱਥੇ ਪੈਟਰੋਲ ਪੰਪਾਂ ਤੇ ਇੱਕ ਡਿਵਾਈਸ ਲੱਗੇਗਾ, ਤਾਂ ਜੇਕਰ ਤੁਸੀਂ ਉਹਨਾਂ ਡਿਵਾਈਸ ਦੀ, ਯਾਨੀ ਕਿ ਕੋਈ ਵੀ ਤੁਹਾਡੇ ਵਾਹਨ 'ਚ ਕਮੀ ਹੈ, ਤਾਂ ਇਹ ਘੰਟੀ ਵੱਜੇਗੀ, ਉਸ ਤੋਂ ਬਾਅਦ ਤੁਹਾਨੂੰ ਫੜਿਆ ਜਾ ਸਕਦਾ ਹੈ। ਯਾਨੀ ਕਿ UPC certificate ਹੋਣਾ ਬੇਹੱਦ ਜ਼ਰੂਰੀ ਹੈ, ਯਾਨੀ ਕਿ ਪ੍ਰਦੂਸ਼ਣ ਦਾ। ਉਸ ਦਾ ਇਹ ਮਤਲਬ ਹੈ ਕਿ ਤੁਹਾਡਾ ਵਾਹਨ ਸੜਕਾਂ ਦੇ ਉੱਤੇ ਪ੍ਰਦੂਸ਼ਣ ਨਹੀਂ ਕਰ ਰਿਹਾ, ਤੇ ਜੇਕਰ ਤੁਹਾਡੇ ਕੋਲ ਸਰਟੀਫਿਕੇਟ ਨਹੀਂ ਆ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਦੋਸ਼ੀ ਹੋ, ਤੁਹਾਡੇ ਉੱਤੇ ਐਕਸ਼ਨ ਹੋ ਸਕਦੇ ਨੇ। ਅਹਿਮ ਖਬਰ ਹੈ, ਇਸ ਨੂੰ ਸ਼ੇਅਰ ਕਰਨਾ ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ The TV NRI ਦੇ ਨਾਲ।